ਮਿੱਤਰੋ, ਜਦੋਂ ਕੋਈ ਮਰ ਜਾਂਦਾ ਤਾਂ ਉਹਨੂੰ ਕਹਿੰਦੇ ਆ ਸਵਰਗਵਾਸੀ। ਕਹਿੰਦੇ ਮਰਨ ਤੋਂ ਬਾਅਦ ਸਵਰਗ ਮਿਲਦਾ। ਇਹ ਇੱਕ ਮਨਾਲੀ ਤੋਂ 12 ਕਿਲੋਮੀਟਰ ਪਿੱਛੇ 14 ਮੀਲ ਇੱਕ ਜਗ੍ਹਾ ਔਰ ਉੱਥੇ ਇਹ ਹੋਟਲ ਹੈ ਸਵਿਸ ਇਨ। ਇਹ ਅੰਕਲ ਜੀ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਇਹ ਹੋਟਲ ਹੈ, ਇਹਦਾ ਨਾਂ ਹੈ ਸਵਿਸ ਇਨ। ਇਹਨਾਂ ਨੇ ਬੜਾ ਇੱਜ਼ਤ ਮਾਣ ਤੇ ਅਪਣੱਤ ਦਿੱਤੀ ਹੈ ਔਰ ਇਹਨਾਂ ਦਾ ਹੋਟਲ ਜਿਹੜਾ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਸੀਨ ਦੇ ਵਿੱਚ, ਇਹ ਹੋਟਲ ਨੂੰ ਇਹ ਚਲਾ ਰਹੇ ਨੇ। ਇਹ ਰਹਾਇਸ਼ ਇਹਨਾਂ ਦੀ ਬਣਾਈ ਹੋਈ ਹੈ ਇੱਥੇ ਔਰ ਬੜੀ ਸੋਹਣੀ ਇਹਨਾਂ ਦੀ ਡੀਲਿੰਗ ਹੈ ਔਰ ਸਾਨੂੰ ਬੜੇ ਪਿਆਰੇ ਸ਼ਖਸ ਲੱਗੇ ਔਰ ਆਪਾਂ ਇਹਨਾਂ ਦੀ ਇੰਟਰਵਿਊ ਕਰ ਰਹੇ ਹਾਂ, ਇਸ ਕਰਕੇ ਤੁਹਾਡੇ ਰੂਬਰੂ ਇਹਨਾਂ ਨੂੰ ਕਰ ਰਹੇ ਹਾਂ। ਅੰਕਲ ਜੀ, ਤੁਸੀਂ ਇੱਥੇ ਹਿਮਾਚਲ ਦੇ ਮਨਾਲੀ ਦੇ ਨੇੜੇ ਇਹ ਹੋਟਲ ਬਣਾਇਆ ਹੋਇਆ, ਕਿੰਨੇ ਕੁ ਟਾਈਮ ਤੋਂ ਤੁਸੀਂ ਇੱਥੇ ਇਹ ਬਣਾਇਆ ਹੋਇਆ?
ਅਸੀਂ 20 ਕੁ ਸਾਲ ਤੋਂ ਬਣਾਇਆ ਹੋਇਆ ਜੀ ਇੱਥੇ। ਔਰ 20 ਸਾਲ ਤੋਂ ਅਸੀਂ ਪ੍ਰੋਪਰਲੀ ਇਹਨੂੰ ਆਰਾਮ ਨਾਲ ਚਲਾ ਰਹੇ ਹਾਂ। ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ। ਤੇ ਬਾਕੀ ਸਾਡੇ ਕੋਲ ਬਹੁਤ ਪੰਜਾਬੀ ਭਰਾ ਨੇ ਜਿਹੜੇ ਆ ਕੇ ਠਹਿਰਦੇ ਆ। ਅਸੀਂ ਖਾਸ ਪੰਜਾਬੀ ਭਰਾਵਾਂ ਨੂੰ ਪ੍ਰੈਫਰੈਂਸ ਵੀ ਦਿੰਦੇ ਹਾਂ ਵੀ ਹਾਂ ਬਈ, ਉਹਨਾਂ ਨੂੰ ਕੁਛ ਸਾਡਾ ਪੰਜਾਬੀਪਨ ਪਤਾ ਲੱਗੇ ਕਿ ਅਸੀਂ ਇੱਥੇ ਪੰਜਾਬੀ ਕੋਲ ਆਏ ਹਾਂ।
ਠੀਕ ਹੈ ਜੀ। ਅੱਛਾ, ਤੁਸੀਂ ਖੁਦ ਇੱਥੇ ਕਿੰਨੇ ਕੁ ਟਾਈਮ ਤੋਂ ਰਹਿੰਦੇ ਹੋ ਤੇ ਪਿੱਛੋਂ ਹੈਗੇ ਕਿੱਥੋਂ ਦੇ ਹੋ?
ਪਿੱਛੇ ਮੇਰੇ ਫਾਦਰ ਲਾਹੌਰ ਇਲੈਕਟ੍ਰਿਕ ਸਪਲਾਈ ਕੰਪਨੀ ਸੀ, ਉਹ ਇਲੈਕਟ੍ਰੀਕਲ ਦੇ ਇੰਜੀਨੀਅਰ ਸੀਗੇ। ਸੋ ਉਸ ਕਰਕੇ ਅਸੀਂ ਪਹਿਲਾਂ ਹੀ ਹਿਮਾਚਲ ਦੇ ਵਿੱਚ ਇੱਥੇ ਪ੍ਰੋਜੈਕਟਾਂ ਦੇ ਉੱਤੇ ਮੇਰੇ ਫਾਦਰ ਰਹੇ। ਅਸੀਂ ਉਸ ਟਾਈਮ ਵੀ ਇੱਥੇ ਹਿਮਾਚਲ 'ਚ ਆਉਂਦੇ ਰਹੇ ਹਾਂ। ਸੋ ਉਹ ਲਿੰਕ ਹੋਣ ਕਰਕੇ, ਇੱਥੇ ਦੀਆਂ ਜ਼ਮੀਨ ਹੋਣ ਕਰਕੇ ਅਸੀਂ ਇੱਥੇ ਬੈਠੇ ਹਾਂ।
ਅੱਛਾ, ਜਿਵੇਂ ਇੱਥੇ ਪੰਜਾਬੀ ਆਪਣੇ ਖਾਸ ਕਰਕੇ ਸਰਦਾਰ ਘੱਟ ਨੇ, ਤੇ ਫਿਰ ਕੋਈ ਦਿੱਕਤ ਵਗੈਰਾ ਇੱਥੇ ਰਹਿਣ 'ਚ ਕੋਈ ਪਰੇਸ਼ਾਨੀ?
ਨਹੀਂ, ਕੋਈ ਪਰੇਸ਼ਾਨੀ ਨਹੀਂ ਆਉਂਦੀ, ਐਸੀ ਕੋਈ ਗੱਲ ਨਹੀਂ ਹੈ। ਸਭ ਇੱਥੇ ਵੀ ਕੋਆਪਰੇਟ ਕਰਦੇ ਨੇ ਬੰਦੇ ਸਾਨੂੰ। ਅਸੀਂ ਲੌਂਗ ਟਾਈਮ ਤੋਂ ਇੱਥੇ ਰਹਿ ਰਹੇ ਹਾਂ, ਕੋਈ ਇਹੋ ਜਿਹੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ।
ਅੱਛਾ, ਜਦੋਂ ਫਿਰ ਪੰਜਾਬੀ ਭਰਾ ਤੁਹਾਡੇ ਕੋਲ ਆਉਂਦੇ ਨੇ, ਜਿਵੇਂ ਤੁਸੀਂ ਸਾਨੂੰ ਆਪਣਾਪਣ ਦਿਖਾਇਆ, ਇਦਾਂ ਹੀ ਸਾਰਿਆਂ ਨੂੰ ਕਰਦੇ ਹੋ?
ਹਾਂ, ਬਿਲਕੁਲ ਜੀ। ਸਾਡੇ ਕੋਲ ਕੋਈ ਵੀ ਪੰਜਾਬ ਤੋਂ ਆਉਂਦਾ ਜਾਂ ਕਿਤੇ ਹੋਰ ਵੀ ਆਉਂਦਾ, ਸਰਦਾਰ ਭਰਾ ਆਉਂਦਾ, ਸਾਨੂੰ ਆਪ ਨੂੰ ਪੰਜਾਬੀ ਭਰਾਵਾਂ ਦੇ ਨਾਲ ਹਮਦਰਦੀ ਹੁੰਦੀ ਆ, ਪਿਆਰ ਹੁੰਦਾ। ਅਸੀਂ ਉਹਨਾਂ ਨੂੰ ਉਸ ਪਿਆਰ ਦੇ ਨਾਲ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੰਨਿਓ ਨਾ ਕੋਈ ਕਮੀ ਰਹੇ।
ਅੱਛਾ, ਇੱਥੇ ਕੁਦਰਤ ਦੀ ਗੋਦ ਚਾਰ ਚੁਫੇਰੇ ਹੈ, ਮਤਲਬ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਵਾਲੀ ਜਿਹੜੀ ਨਜ਼ਾਰਾ ਇੱਥੇ ਨਜ਼ਰ ਆਉਂਦਾ, ਤਾਂ ਕੁਦਰਤ ਦੀ ਇੰਨੀ ਪਿਆਰੀ ਗੋਦ ਦੇ ਵਿੱਚ ਜਿਵੇਂ ਪੰਜਾਬ ਤੋਂ, ਹਰਿਆਣੇ ਤੋਂ, ਬੰਬੇ ਤੋਂ ਲੋਕ ਇੱਥੇ ਮਨਾਲੀ ਚ ਆਉਂਦੇ ਨੇ, ਤੁਸੀਂ ਤਾਂ ਰਹਿੰਦੇ ਹੀ ਇੱਥੇ ਹੋ, ਤਾਂ ਫਿਰ ਕੁਦਰਤ ਨਾਲ ਇੱਕ ਮਿੱਕ ਹੋ ਕੇ ਕਿੱਦਾਂ ਦਾ ਫੀਲ ਹੁੰਦਾ?
ਸਾਨੂੰ ਤਾਂ ਬਹੁਤ ਵਧੀਆ ਲੱਗਦਾ ਜੀ, ਬਾਹਰੋਂ ਆਉਣ ਵਾਲਿਆਂ ਨੂੰ ਵੀ ਬਹੁਤ ਹੁੰਦਾ, ਕਿਉਂਕਿ ਅਸੀਂ ਹੋਟਲ ਜਿਹੜਾ ਬਣਾਇਆ ਹੋਇਆ ਇੱਕ ਬਿਲਕੁਲ ਗਾਰਡਨ ਵਾਂਗੂ ਬਣਾਇਆ ਹੋਇਆ। ਹਰ ਕਿਸਮ ਦੇ ਬੂਟੇ ਇੱਥੇ ਲਾਏ ਹੋਏ ਨੇ ਤਾਂ ਕਿ ਅਗਲੇ ਨੂੰ ਇਹ ਲੱਗੇ ਕਿ ਹਾਂ, ਮੈਂ ਇੱਕ ਬਾਗ 'ਚ ਬੈਠਾ, ਬਗੀਚੇ 'ਚ ਬੈਠਾ।
ਬਿਲਕੁਲ ਨਦੀ ਦੇ ਕਿਨਾਰੇ ਦੇ ਉੱਪਰ ਇਹਨਾਂ ਦਾ ਹੋਟਲ ਹੈ ਔਰ ਨਦੀ ਦੇ ਪਾਣੀ ਦਾ ਜਿਹੜਾ ਸੰਗੀਤ ਆ, ਉਹ ਤੁਹਾਨੂੰ ਮਾਣਨ ਨੂੰ, ਸੁਣਨ ਨੂੰ ਮਿਲਦਾ। ਇਹਨਾਂ ਨੇ ਜਿਹੜੀ ਰਿਹਾਇਸ਼ ਵਾਲੇ ਬਣਾਏ ਨੇ, ਉਹ ਬਿਲਕੁਲ ਨਦੀ ਦੇ ਕਿਨਾਰੇ ਦੇ ਉੱਪਰ ਰਿਹਾਇਸ਼ ਲਈ ਬਣਾਏ ਹੋਏ ਨੇ। ਔਰ ਇਹ ਜਿਹੜਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦਾ ਰੈਸਟੋਰੈਂਟ ਹੈ। ਤਾਂ ਇੱਥੇ ਇਹ ਤੇ ਇਹਨਾਂ ਦਾ ਬੇਟਾ ਤੇ ਪਰਿਵਾਰ ਇੱਥੇ ਰਹਿੰਦੇ ਨੇ। ਔਰ ਅੰਕਲ ਜੀ, ਪੰਜਾਬ ਵੀ ਜਾਂਦੇ ਹੋ ਕਦੇ?
ਹਾਂ, ਮੈਂ ਜਾਂਦਾ ਰਹਿਣਾ ਜੀ। ਮੇਰੇ ਪੰਜਾਬ 'ਚ ਵੀ, ਲੁਧਿਆਣੇ 'ਚ ਵਿੱਚ ਮੇਰੀ ਨਾਲ ਲੈਂਡ ਵੀ ਹੈ, ਜ਼ਮੀਨ ਵੀ ਹੈ, ਐਗਰੀਕਲਚਰ। ਮੇਰੀ ਕੋਠੀ ਵੀ ਲੁਧਿਆਣੇ 'ਚ ਆ।
ਅੱਛਾ।
ਹਾਂ, ਉੱਥੇ ਵੀ।
ਤੇ ਫਿਰ ਕਿਹੜੇ ਸੀਜ਼ਨ 'ਚ ਵੱਧ ਲੋਕ ਇੱਥੇ ਤੁਹਾਡੇ ਕੋਲ ਰਹਿਣ ਲਈ ਆਉਂਦੇ ਨੇ?
ਮੋਸਟਲੀ ਸਾਡੇ ਕੋਲ ਸਾਰਾ ਸਾਲ ਵੀ ਆਉਂਦੇ ਨੇ ਕੋਈ ਨਾ ਕੁਛ। ਬਾਕੀ ਗਰਮੀਆਂ ਦਾ ਸੀਜ਼ਨ ਤਾਂ ਬਹੁਤ ਜ਼ਿਆਦਾ ਹੁੰਦਾ। ਜਦੋਂ ਸਨੋ ਹੁੰਦੀ ਆ, ਉਸ ਵੇਲੇ ਵੀ ਸਨੋ ਦੇਖਣ ਲਈ ਦੂਰ ਦੂਰ ਤੋਂ ਕਾਫੀ ਆਉਂਦੇ ਨੇ। ਕਿਸੇ ਟਾਈਮ ਮੇਰੇ ਕੋਲ ਆਈਸ ਸਕੇਟਿੰਗ ਵਾਲਾ ਗਰੁੱਪ ਵੀ ਆਉਂਦਾ ਸੀ ਆਸਟ੍ਰੇਲੀਆ ਤੋਂ, ਉਹ ਵੀ ਮੈਂ ਅਟੈਂਡ ਕਰਦਾ ਰਿਹਾ। ਫੋਰਨਰ ਵੀ ਹੈ ਮੇਰੇ ਕੋਲ ਕਾਫੀ, ਜਿਹੜੇ ਮੈਨੂੰ ਇੱਥੇ ਅਟੈਂਡ ਕਰਦੇ ਨੇ ਆ ਕੇ।
ਇਹ ਤੁਸੀਂ ਦੇਖੋ, ਇਹ ਹੋਟਲ ਕਾਹਦਾ, ਗਾਰਡਨ ਹੀ ਹੈ। ਇਹ ਸੇਬ ਲੱਗੇ ਹੋਏ ਨੇ, ਸੇਬ ਲੱਗੇ ਨੇ, ਕਾਫੀ ਸਾਰੇ ਪੌਦੇ ਸੇਬਾਂ ਦੇ ਔਰ ਹੋਰ ਤਰ੍ਹਾਂ ਤਰ੍ਹਾਂ ਦੇ ਇੱਥੇ ਬੜੇ ਕਮਾਲ ਦੇ ਜਿਹੜੇ ਆ ਫਲਾਂ ਦੇ ਪੌਦੇ ਨੇ। ਸਾਹਮਣੇ ਉਹ ਰਿਹਾਇਸ਼ ਲਈ ਹੋਟਲ ਹੈ। ਔਰ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਹੈ ਮੈਂ, ਇਹ ਹੋਟਲ ਜਿਹੜਾ ਹੈ ਬਿਲਕੁਲ ਨਦੀ ਦੇ ਕਿਨਾਰੇ ਤੇ ਹੈ। ਉਹ ਪਿੱਛੇ ਬਹੁਤ ਉੱਚਾ ਪਹਾੜ ਹੈ ਔਰ ਪਹਾੜ ਦੇ ਨਾਲ ਨਦੀ ਚੱਲਦੀ ਹੈ ਔਰ ਨਦੀ ਦੇ ਬਿਲਕੁਲ ਕਿਨਾਰੇ ਦੇ ਉੱਪਰ ਇਹ ਹੋਟਲ ਹੈ। ਮੈਂ ਤੁਹਾਨੂੰ ਦਿਖਾਉਣਾ ਆ, ਤੁਸੀਂ ਦੇਖੋ, ਇਹ ਖੂਬਸੂਰਤ ਨਦੀ ਹੈ ਔਰ ਨਦੀ ਦੇ ਬਿਲਕੁਲ ਕਿਨਾਰੇ ਦੇ ਉੱਪਰ ਇਹ ਹੋਟਲ ਹੈ। ਆਹ ਦੇਖੋ, ਇਹ ਨਦੀ ਦਾ ਪਾਣੀ ਜਿਹੜਾ ਹੈ ਚੱਲ ਰਿਹਾ ਔਰ ਇਹ ਚਾਰ ਚੁਫੇਰੇ ਪਹਾੜਾਂ ਦੀ ਕੁਦਰਤ ਦੀ ਗੋਦ ਹੈ। ਸੱਚਮੁੱਚ ਇਹ ਬੜਾ ਹੀ ਆਨੰਦਿਤ ਨਜ਼ਾਰਾ ਸੀਗਾ। ਇਹ ਤੁਸੀਂ ਦੇਖੋ, ਪਾਣੀ ਬੜਾ ਨਿਰਮਲ ਸਾਫ਼ ਹੈ ਤੇ ਪਾਣੀ ਦਾ ਮਿੱਠਾ ਮਿੱਠਾ ਸੰਗੀਤ ਜਿਹੜਾ ਤੁਹਾਨੂੰ ਸ਼ਾਇਦ ਮਾਈਕ ਦੇ ਜ਼ਰੀਏ ਸੁਣ ਰਿਹਾ ਹੋਵੇਗਾ।